ਅੱਜ ਦੇ ਇਸ ਮਨਰੇਗਾ ਸੰਗਰਾਮ ਦੀ ਇਸ ਰੈਲੀ ਦੇ ਵਿੱਚ ਮੰਚ ਤੇ ਬਿਰਾਜਮਾਨ ਛੱਤੀਸਗੜ੍ਹ ਦੇ ਸਾਬਕਾ ਮੁੱਖ ਮੰਤਰੀ ਔਰ ਪੰਜਾਬ ਮਾਮਲਿਆਂ ਦੇ ਇੰਚਾਰਜ ਆਦਰਨੀਆ ਭੂਪੇਸ਼ ਬਘੇਲ ਸਾਹਿਬ, ਬਹੁਤ ਅੰਤਾਂ ਦੇ ਸਤਿਕਾਰਯੋਗ ਪੰਜਾਬ ਦੀ ਵਿਧਾਨ ਸਭਾ ਵਿੱਚ ਵਿਰੋਧੀ ਧਿਰ ਦੇ ਨੇਤਾ ਔਰ ਆਮ ਆਦਮੀ ਪਾਰਟੀ ਦੀਆਂ ਸਾਰੀਆਂ ਵਿਰੋਧੀ ਤਾਕਤਾਂ ਦੇ ਖਿਲਾਫ ਲੜਨ ਵਾਲਾ ਇਨਸਾਨ ਪ੍ਰਤਾਪ ਸਿੰਘ ਬਾਜਵਾ ਸਾਹਿਬ, ਬਹੁਤ ਅੰਤਾਂ ਦੇ ਸਤਿਕਾਰਯੋਗ ਸਾਬਕਾ ਡਿਪਟੀ ਮੁੱਖ ਮੰਤਰੀ, ਵੱਡੇ ਭਰਾ, ਜਿਹੜਾ ਵਿਅਕਤੀ ਕਿਸੇ ਦੇ ਲੋਕਾਂ ਦੀ ਲੜਾਈ ਲੜਦਾ ਔਰ ਆਪਦੇ ਮਨ ਦੇ ਵਿੱਚ ਹੀਨ ਭਾਵ ਨਹੀਂ ਰੱਖਦਾ ਔਰ ਜਿੱਥੇ ਸੱਦੀਏ ਉੱਥੇ ਖੜਾ ਹੋ ਕੇ ਅਗਲੀ ਕਤਾਰ ਦੇ ਵਿੱਚ ਲੜਾਈ ਲੜਦਾ ਹੈ, ਆਦਰਨੀਆ ਸੁਖਜਿੰਦਰ ਰੰਧਾਵਾ ਸਾਹਿਬ, ਬਹੁਤ ਹੀ ਸਤਿਕਾਰਯੋਗ ਰਾਣਾ ਕੇਪੀ ਸਾਹਿਬ, ਸਾਬਕਾ ਸਪੀਕਰ ਵਿਧਾਨ ਸਭਾ, ਬਹੁਤ ਸਤਿਕਾਰਯੋਗ ਕਿਸਾਨ ਸੈੱਲ ਦੇ ਆਲ ਇੰਡੀਆ ਦੇ ਚੇਅਰਮੈਨ ਬੁਲੰਦ ਆਵਾਜ਼ ਸਰਦਾਰ ਸੁਖਪਾਲ ਸਿੰਘ ਖਹਿਰਾ ਸਾਹਿਬ, ਬਹੁਤ ਸਤਿਕਾਰਯੋਗ ਸਾਡੇ ਗੁਰਕੀਰਤ ਕੋਟਲੀ, ਸਾਡਾ ਭਰਾ ਜਿਹੜਾ ਹਮੇਸ਼ਾ ਕਾਂਗਰਸ ਦੀ ਔਰ ਕਾਂਗਰਸ ਦੀ ਬੁਲੰਦੀਆਂ ਦੀ ਗੱਲ ਕਰਦੇ ਨੇ, ਡਾਕਟਰ ਅਮਰ ਸਿੰਘ, ਕਿਉਂਕਿ ਭਾਈ ਬੰਦੇ ਇੰਨੇ ਬੈਠੇ ਆ, ਮੈਂ ਕੋਈ ਅੱਗੇ ਹੋ ਜਾਂਦਾ ਪਿੱਛੇ ਫਿਰ ਭੁੱਲ ਜਾਂਦਾ। ਸਾਡੇ ਡਾਕਟਰ ਅਮਰ ਸਿੰਘ ਜਿਨ੍ਹਾਂ ਨੇ ਇਸ ਕਾਨੂੰਨ ਬਣਾਉਣ ਦੇ ਵਿੱਚ ਆਪਣਾ ਮੋਹਰੀ ਯੋਗਦਾਨ ਪਾਇਆ, ਬਹੁਤ ਸਤਿਕਾਰਯੋਗ ਕਾਂਗੜ ਸਾਹਿਬ, ਬਲਬੀਰ ਸਿੱਧੂ ਸਾਹਿਬ, ਕਾਕਾ ਰਣਦੀਪ ਸਿੰਘ ਨਾਭਾ ਸਾਹਿਬ, ਛੋਟੇ ਭਰਾ ਆਵਲਾ ਸਾਹਿਬ, ਜੋਸ਼ੀ ਸਾਹਿਬ ਸਾਬਕਾ ਮੰਤਰੀ ਔਰ ਸਾਡੇ ਬੈਂਸ ਸਾਹਿਬ, ਪਵਨ ਆਦੀਆਂ ਜੀ, ਮਲਕੀਤ ਦਾਖਾ ਸਾਹਿਬ, ਬਹੁਤ ਸਾਰੇ ਪਵਨ ਆਦੀਆਂ ਜੀ ਬੋਲਤਾ ਬਈ ਮੈਂ ਨਾ, ਭਲਾਈਪੁਰ ਸਾਹਿਬ ਔਰ ਦਈਆ ਸਾਹਿਬ, ਜੀਰਾ ਸਾਹਿਬ, ਗੋਲਡੀ ਜੀ, ਸੰਜੇ ਤਲਵਾਰ ਸਾਹਿਬ ਔਰ ਬਹੁਤ ਸਾਰੇ ਹੋਰ ਆਗੂ ਸਾਹਿਬਾਨ ਬੈਠੇ ਨੇ। ਲੱਖਾ ਪਾਇਲ ਜੀ ਬੈਠੇ ਹੈ, ਰਾਜਾ ਗਿੱਲ ਬੈਠਾ ਹੈ ਤੇ ਸਾਡੇ ਬਾਜਵਾ ਸਾਹਿਬ ਵਿਕਰਮ ਜੀ ਬੈਠੇ ਹੈ। ਮੈਂ ਬੋਲਦਿਆਂ ਬੋਲਦਿਆਂ ਜਿਹੜੇ ਸਾਥੀ ਰਹਿ ਗਏ ਉਹਨਾਂ ਦੀ ਹਾਜ਼ਰੀ ਲਵਾਵਾਂਗਾ। ਤੇ ਮੇਰੇ ਸਾਹਮਣੇ ਬੈਠੇ ਅੱਜ ਦੇ ਸੰਦੀਪ ਸੰਧੂ ਦੇ ਬੁਲਾਵੇ ਤੇ ਆਈਆਂ ਹੋਈਆਂ ਸਤਿਕਾਰਯੋਗ ਦਾਖੇ ਦੀਆਂ ਉਹ ਮਾਵਾਂ ਤੇ ਬਜ਼ੁਰਗ ਤੇ ਨੌਜਵਾਨ ਸਾਥੀ, ਜਿਨ੍ਹਾਂ ਨੇ ਰਾਜੇ ਵੜਿੰਗ ਨੂੰ ਦੇਸ਼ ਦੀ ਪਾਰਲੀਮੈਂਟ ਦੇ ਵਿੱਚ ਪਹੁੰਚਾਉਣ ਦੇ ਵਿੱਚ ਵੱਡਾ ਯੋਗਦਾਨ ਪਾਇਆ ਹੈ, ਮੈਂ ਅੱਜ ਉਹਨਾਂ ਦਾ ਵੀ ਧੰਨਵਾਦ ਕਰਦਾ ਤੇ ਫਤਿਹ ਬੁਲਾਉਣਾ ਹੈ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਮੇਜਰ ਮੁੱਲਾਪੁਰ ਸਾਹਿਬ ਸੰਬੋਧਨ ਕਰ ਰਹੇ ਸਨ। ਅੱਜ ਰਾਸ਼ਟਰਪਿਤਾ ਮਹਾਤਮਾ ਗਾਂਧੀ, ਉਹ ਮਹਾਤਮਾ ਗਾਂਧੀ ਜਿਹੜੇ ਬਰਿਸਟਰ ਦੀ ਪੜ੍ਹਾਈ ਅਫਰੀਕਾ ਚੋਂ ਕਰਕੇ ਆਏ ਸਨ ਤੇ ਆ ਕੇ ਉਹਨਾਂ ਨੇ ਵੇਖਿਆ ਕਿ ਮੇਰੇ ਮੁਲਕ ਦਾ ਇਹ ਹਾਲ ਹੈ, ਮੇਰੇ ਮੁਲਕ ਦੇ ਲੋਕ ਜਿਨ੍ਹਾਂ ਦੇ ਤਨ ਤੇ ਕੱਪੜਾ ਨਹੀਂ ਹੈ, ਇੰਨੀ ਗਰੀਬੀ 'ਚ ਰਹਿ ਰਹੇ ਹੈ, ਤੇ ਮਹਾਤਮਾ ਗਾਂਧੀ ਨੇ ਆਪਦੇ ਤਨ ਤੇ ਕੱਪੜਾ ਪਹਿਨਣਾ ਛੱਡ ਦਿੱਤਾ ਤੇ ਲੋਕਾਂ ਦੀ ਭਲਾਈ ਵਾਸਤੇ ਤੇ ਦੇਸ਼ ਦੀ ਭਲਾਈ ਵਾਸਤੇ ਉਹਨਾਂ ਨੇ ਲੜਾਈ ਲੜੀ ਤੇ ਇਸ ਦੇਸ਼ ਦੀ ਆਜ਼ਾਦੀ ਤੇ ਅਖੰਡਤਾ ਦੇ ਵਾਸਤੇ ਰਾਸ਼ਟਰਪਿਤਾ ਮਹਾਤਮਾ ਗਾਂਧੀ ਨੇ ਆਪਦਾ ਵੱਡਾ ਯੋਗਦਾਨ ਪਾਇਆ। ਅੱਜ ਉਹਨਾਂ ਦਾ ਅੱਜ ਉਹਨਾਂ ਦਾ ਦਿਹਾੜਾ ਹੈ। ਅੱਜ ਦੇ ਦਿਨ ਉਹ ਇਸ ਦੁਨੀਆ ਤੋਂ ਚਲੇ ਗਏ ਸਨ। ਅਸੀਂ ਉਹਨਾਂ ਨੂੰ ਵੀ ਅੱਜ ਸਜਦਾ ਕਰਦੇ ਹਾਂ। ਮਹਾਤਮਾ ਗਾਂਧੀ ਦੀ ਸੋਚ ਸੀ, ਅਠੱਤਰ ਵਰੇ ਪਹਿਲਾਂ ਉਹ ਇਸ ਦੁਨੀਆ ਤੋਂ ਚਲੇ ਗਏ ਔਰ ਮਹਾਤਮਾ ਗਾਂਧੀ ਦੀ ਸੋਚ ਸੀ ਕਿ ਆਜ਼ਾਦੀ ਤਾਂ ਮਿਲ ਗਈ ਹੈ, ਆਜ਼ਾਦੀ ਤਾਂ ਉੱਨੀ ਸੌ ਸੰਤਾਲੀ ਚ ਮਿਲ ਗਈ, ਅੜਤਾਲੀ ਚਲੇ ਗਏ, ਲੇਕਿਨ ਪੂਰਨ ਸਵਰਾਜ ਤਦ ਮਿਲੇਗਾ ਜਦੋਂ ਪਿੰਡਾਂ 'ਚ ਰਹਿੰਦੇ ਹੋਏ ਲੋਕਾਂ ਦੀ ਤਰੱਕੀ ਹੋਏਗੀ, ਉਹਨਾਂ ਨੂੰ ਬਰਾਬਰਤਾ ਮਿਲੇਗੀ, ਉਹਨਾਂ ਨਾਲ ਭੇਦਭਾਵ ਨਹੀਂ ਹੋਏਗਾ। ਇਹ ਉਦੋਂ ਪੂਰਨ ਸਵਰਾਜ ਮਿਲੇਗਾ। ਇਸ ਕਰਕੇ ਸਵਰਗੀਆ ਡਾਕਟਰ ਮਨਮੋਹਨ ਸਿੰਘ ਨੇ ਔਰ ਸ਼੍ਰੀਮਤੀ ਸੋਨੀਆ ਗਾਂਧੀ ਨੇ ਇਹ ਮਨਰੇਗਾ ਦਾ ਕਾਨੂੰਨ ਬਣਾਇਆ ਔਰ ਦੁਨੀਆ ਦੇ ਵਿੱਚ ਇੱਕ ਹੀ ਕਾਨੂੰਨ ਹੈ ਪੂਰੀ ਦੁਨੀਆ ਦੇ ਵਿੱਚ, ਲੋਕਤੰਤਰ ਤਾਂ ਕਈ ਦੇਸ਼ਾਂ ਦੇ ਵਿੱਚ ਹੈ, ਇੱਕ ਹੀ ਕਾਨੂੰਨ ਹੈ ਜਿਹਦੇ ਚ ਕੰਮ ਮਿਲਣ ਦੀ ਗਰੰਟੀ ਦਿੱਤੀ ਗਈ। ਇਹ ਡਾਕਟਰ ਮਨਮੋਹਨ ਸਿੰਘ ਦੀ ਸੋਚ ਸੀਗੀ ਔਰ ਕੰਮ ਕੰਮ ਵੀ ਮਿਲੇਗਾ ਤਾਂ ਉਹਨਾਂ ਨੂੰ ਡਿਮਾਂਡ ਦੇ ਹਿਸਾਬ ਨਾਲ ਕਿ ਜਦੋਂ ਮਨਰੇਗਾ ਦੀਆਂ ਮੇਰੀਆਂ ਮਾਵਾਂ ਜਿਨ੍ਹਾਂ ਤੋਂ ਤੁਰਿਆ ਨਹੀਂ ਜਾਂਦਾ, ਜਿਹੜੀਆਂ ਇਲਾਜ ਨਹੀਂ ਕਰਾ ਸਕਦੀਆਂ, ਜਿਨ੍ਹਾਂ ਕੋਲੇ ਟੀਕਾ ਲਵਾਉਣ ਨੂੰ ਪੈਸੇ ਨਹੀਂ ਹੈ, ਜਿਨ੍ਹਾਂ ਕੋਲੇ ਕਈਆਂ ਦੇ ਘਰੇ ਛੱਤ ਨਹੀਂ ਹੈ, ਤਰਪਾਲਾਂ 'ਚ ਬੈਠੀਆਂ, ਇਹ ਮਨਰੇਗਾ ਜਦੋਂ ਉਹ ਕੰਮ ਮੰਗਣਗੀਆਂ ਤਾਂ ਪੰਚਾਇਤਾਂ ਉਹਨਾਂ ਨੂੰ ਕੰਮ ਦੇਣਗੀਆਂ ਤੇ ਕੰਮ ਦੇ ਕੇ ਤੇ ਫਿਰ ਉਹਨਾਂ ਨੂੰ ਪੈਸਾ ਦਿਆ ਕਰਨਗੀਆਂ ਤੇ ਗਰੀਬ ਦਾ ਚੁੱਲ੍ਹਾ ਚੱਲਦਾ ਰਹੇਗਾ। ਇਹ ਕਾਂਗਰਸ ਪਾਰਟੀ ਦੇ ਡਾਕਟਰ ਮਨਮੋਹਨ ਸਿੰਘ ਦੀ ਸੋਚ ਸੀ ਤੇ ਇਸ ਕਰਕੇ ਇਹਦਾ ਨਾਮ ਮਹਾਤਮਾ ਗਾਂਧੀ ਮਨਰੇਗਾ ਯੋਜਨਾ ਰੱਖਿਆ ਗਿਆ, ਕਿਉਂਕਿ ਮਹਾਤਮਾ ਗਾਂਧੀ ਦੀ ਵੀ ਇਸ ਬਾਰੇ ਜਿਹੜੀ ਸੋਚ ਸੀਗੀ। ਮੇਰੇ ਸਤਿਕਾਰਯੋਗ ਭਰਾਓ, ਅੱਜ ਨਾਮ ਬਦਲਿਆ ਜਾ ਰਿਹਾ ਹੈ। ਨਾਮ ਦੇ ਬਦਲ ਦੇ ਨਾਲ ਸਾਰਾ ਮਨਰੇਗਾ ਦਾ ਕਿੱਤਾ ਬਦਲ ਦਿੱਤਾ। ਪਹਿਲਾਂ ਤੁਸੀਂ ਕੰਮ ਮੰਗਦੀਆਂ ਸੀ ਤੇ ਕੰਮ ਦੇਣਾ ਪੈਣਾ ਸੀ ਪੰਦਰਾਂ ਦਿਨਾਂ ਦੇ ਅੰਦਰ ਅੰਦਰ। ਹੁਣ ਇਹ ਨਹੀਂ ਹੈ, ਹੁਣ ਮੋਦੀ ਦੀ ਸਰਕਾਰ ਦੱਸੂਗੀ ਕਿ ਮੇਰੇ ਕੋਲੇ ਇੰਨੇ ਪੈਸੇ ਐ ਤੇ ਇੰਨਾ ਦਿਨਾਂ 'ਚ ਤੁਸੀਂ ਕੰਮ ਮੰਗ, ਇੰਨਾ ਕੰਮ ਮੈਂ ਦੇਊਂਗਾ ਤੇ ਬਾਰਾਂ ਮਹੀਨਿਆਂ 'ਚੋਂ ਦੋ ਮਹੀਨੇ ਤਾਂ ਮੈਂ ਕੰਮ ਦੇਊਂਗਾ ਹੀ ਨਹੀਂ, ਦਸ ਮਹੀਨੇ ਕੰਮ ਦੇਊਂਗਾ। ਇਹ ਹਾਲਾਤ ਬਣਾ ਦਿੱਤੇ ਐ। ਪਹਿਲਾਂ ਸਾਰੇ ਦਾ ਸਾਰਾ ਪੈਸਾ ਕੇਂਦਰ ਦੀ ਸਰਕਾਰ ਦਿੰਦੀ ਸੀ। ਉਹ ਇਸ ਕਰਕੇ ਦਿੰਦੀ ਸੀ ਕਿਉਂਕਿ ਪੰਜਾਬ ਦੀਆਂ ਜਿਹੜੀਆਂ ਸਟੇਟਾਂ ਦੀਆਂ ਸਰਕਾਰਾਂ, ਸੂਬਿਆਂ ਦੀਆਂ, ਇਹਨਾਂ ਕੋਲੇ ਪੈਸਾ ਨਹੀਂ ਹੁੰਦਾ, ਇਹ ਕਰਜ਼ੇ 'ਚ ਰਹਿੰਦੀਆਂ ਔਰ ਪੰਜਾਬ ਦਾ ਤਾਂ ਬਹੁਤ ਮਾੜਾ ਹਾਲ ਹੈ। ਇਹ ਸਕੀਮ ਸੀ ਵੀ ਸਾਰਾ ਪੈਸਾ ਦਿੱਲੀੋਂ ਆਇਆ ਕਰੂਗਾ। ਹੁਣ ਮੋਦੀ ਨੇ ਕਹਿਤਾ ਵੀ ਸੱਠ ਚਾਲੀ ਦੀ ਪੈਸੇ ਹੋਣਗੇ, ਸੱਠ ਪੈਸੇ ਸੈਂਟਰ ਦੇਊਗਾ ਤੇ ਚਾਲੀ ਪੈਸੇ ਪੰਜਾਬ ਦੇਊਗਾ, ਜਿਹਦੇ ਨਾਲ ਮਨਰੇਗਾ ਮੁਕੰਮਲ ਤੌਰ ਤੇ ਪੰਜਾਬ ਦੇ ਅੰਦਰ ਬੰਦ ਹੋ ਜਾਏਗੀ। ਇਹ ਹਾਲਾਤ ਬਣਾ ਦਿੱਤੇ ਗਏ ਹੈ। ਆ ਮੇਰੇ ਕੋਲੇ ਡਾਟਾ ਹੈ। ਮੈਂ ਅਗਰ ਆਪਣੇ ਲੁਧਿਆਣੇ ਦੀ ਗੱਲ ਕਰਾਂ ਬੀਬੀਓ, ਬੀਜੇਪੀ ਵਾਲੇ ਕਹਿੰਦੇ ਆ, ਕਹਿੰਦੇ ਅਸੀਂ ਇਹਨੂੰ ਵਧਾ ਕੇ ਇੱਕ ਸੌ ਪੱਚੀ ਦਿਨ ਕਰਤਾ। ਹੁਣ ਮੇਰੀ ਗੱਲ ਸੁਣੋ, ਇੱਕ ਲੱਖ ਇੱਕੀ ਹਜ਼ਾਰ ਆਪਣੇ ਜਿਹੜੀਆਂ ਬੰਦੇ ਤੇ ਬੁੜੀਆਂ ਦੇ ਖਾਤੇ ਆ ਮਨਰੇਗਾ 'ਚ, ਕਿੰਨੇ ਆ ਲੁਧਿਆਣੇ 'ਚ? ਇੱਕ ਲੱਖ ਇੱਕੀ ਹਜ਼ਾਰ। ਕੇਵਲ ਚੁਰੰਜਾ ਹਜ਼ਾਰ ਪਰਿਵਾਰਾਂ ਨੂੰ ਕੰਮ ਮਿਲਿਆ, ਜਾਣੀ ਕਿ ਅੜਤਾਲੀ ਪਰਸੈਂਟ ਲੋਕਾਂ ਨੂੰ ਕੰਮ ਮਿਲਿਆ। ਤੇ ਜਿਹਦੇ ਵਿੱਚੋਂ ਧਿਆਨ ਨਾਲ ਸੁਣਿਓ ਬੀਬੀਓ, ਕਿਉਂਕਿ ਇਹ ਜਿਹੜੇ ਬੀਜੇਪੀ ਵਾਲੇ ਐ, ਇਹ ਗੜਬੜ ਕਰ ਰਹੇ ਆ, ਕਹਿੰਦੇ ਅਸੀਂ ਤਾਂ ਤੁਹਾਨੂੰ ਇੱਕ ਸੌ ਪੱਚੀ ਦਿਨ ਦੇਤੇ। ਇੱਕ ਸੌ ਪੱਚੀ ਦਿਨ ਨਹੀਂ ਦੇਤੇ। ਪਹਿਲਾਂ ਤਾਂ ਇੱਕ ਲੱਖ ਇੱਕੀ ਹਜ਼ਾਰ ਚੋਂ ਅੱਧੇ ਬੰਦਿਆਂ ਨੂੰ ਕੰਮ ਮਿਲਿਆ ਤੇ ਸੌ ਦਿਨ ਦਾ ਕੰਮ ਪਤਾ ਕਿੰਨੇ ਦੇ ਬੰਦਿਆਂ ਨੂੰ ਮਿਲਿਆ? ਬਾਰਾਂ ਪਰਿਵਾਰਾਂ ਨੂੰ ਸੌ ਦਿਨ ਦਾ ਕੰਮ ਮਿਲਿਆ ਆਪਣੇ ਲੁਧਿਆਣੇ 'ਚ ਇੱਕ ਲੱਖ ਇੱਕੀ ਹਜ਼ਾਰ ਚੋਂ ਸੌ ਦਿਨ ਦਾ। ਤੇ ਜਦੋਂ ਬਾਰਾਂ ਪਰਿਵਾਰਾਂ ਨੂੰ ਸੌ ਦਿਨ ਦਾ ਕੰਮ ਮਿਲਿਆ ਤੇ ਭਾਈ ਤੇਰੇ ਇੱਕ ਸੌ ਪੱਚੀ ਦਿਨ ਤਾਂ ਪੂਰੇ ਹੀ ਨਹੀਂ ਹੋਣੇ। ਉਹਨੂੰ ਪਤਾ ਹੈ ਵੀ ਮੈਂ ਗੱਲੀ ਬਾਤੀ ਕਹੂੰਗਾ ਵੀ ਦਿਨ ਵਧਾਤੇ, ਪਰ ਦਿਨ ਵਧਾਉਣ ਦਾ ਕੀ ਫਾਇਦਾ ਹੋਇਆ? ਸਾਨੂੰ ਤਾਂ ਸੌ ਦਿਨ ਵੀ ਪੂਰਾ ਨਹੀਂ ਹੁੰਦਾ। ਹੋਇਆ ਕਿਸੇ ਦਾ ਸੌ ਦਿਨ? ਹੱਥ ਖੜੇ ਕਰਕੇ ਦੱਸੋ। ਉਹ ਪਿਛਲੀਆਂ ਬੀਬੀਆਂ ਵੀ ਹੱਥ ਖੜੇ ਕਰੋ। ਸੌ ਦਿਨ ਮਿਲਿਆ ਕੰਮ? ਪੰਜਾਹ ਦਿਨ ਵੀ ਨਹੀਂ ਮਿਲਿਆ। ਤੇ ਮੈਂ ਕੀ ਮੰਗ ਕੀਤੀ? ਤੇ ਵਿਧਾਨ ਲੋਕ ਸਭਾ ਦੇ ਵਿੱਚ ਅਮਰ ਸਿੰਘ ਨੇ ਕਿਹਾ, ਕਹਿੰਦਾ ਸਰਦਾਰ ਅਮਰ ਸਿੰਘ ਜੀ ਕਹਿੰਦੇ, ਜਿਨ੍ਹਾਂ ਨੇ ਮਨਰੇਗਾ ਬਣਾਈ, ਉਹਨਾਂ ਨੇ ਕਿਹਾ ਸਾਡੀ ਦਿਹਾੜੀ ਛੇ ਸੌ ਤੋਂ ਸੱਤ ਸੌ ਰੁਪਿਆ ਕਰੋ, ਭਾਵੇਂ ਦਿਨ ਸਾਡਾ ਸੌ ਹੀ ਰੱਖੋ, ਕਿਉਂਕਿ ਸੱਤ ਸੌ ਰੁਪਿਆ ਅੱਜ ਦਿਹਾੜੀ ਹੋਣੀ ਚਾਹੀਦੀ ਹੈ। ਔਰ ਉਹਨਾਂ ਨੇ ਕਿਹਾ ਕਿ ਇਹਨੂੰ ਕਿਸਾਨੀ ਨਾਲ ਜੋੜ ਦਿਓ, ਕਿਸਾਨਾਂ ਦੇ ਖੇਤਾਂ ਦੇ ਵਿੱਚ ਜਿਹੜੇ ਮਜ਼ਦੂਰ ਕੰਮ ਕਰਦੇ ਆ ਉਹਨਾਂ ਨੂੰ ਵੀ ਫਾਇਦਾ ਹੋ ਜੇ ਤੇ ਸੌ ਦਿਨ ਦਾ ਕੰਮ ਗਰੀਬ ਨੂੰ ਮਿਲਣ ਲੱਗ ਪਏ। ਇਹ ਕਾਂਗਰਸ ਪਾਰਟੀ ਦੀ ਸੋਚ ਹੈ। ਮੇਰੇ ਸਤਿਕਾਰਯੋਗ ਭਰਾਓ, ਮੋਦੀ ਸਾਹਿਬ ਕਹਿੰਦੇ ਕਾਨੂੰਨ ਬੜਾ ਚੰਗਾ ਹੈ। ਮੋਦੀ ਸਾਹਿਬ ਤਾਂ ਕਹਿੰਦੇ ਸੀ ਕਿਸਾਨਾਂ ਦਾ ਕਾਨੂੰਨ ਵੀ ਬੜਾ ਚੰਗਾ ਹੈ। ਤੁਸੀਂ ਦੇਖਿਆ ਤਿੰਨ ਕਾਲੇ ਕਾਨੂੰਨ, ਉਹ ਕਹਿੰਦੇ ਸੀ ਇਹ ਵੀ ਬੜਾ ਚੰਗਾ ਕਾਨੂੰਨ ਹੈ। ਸੋ ਮੇਰੇ ਕਹਿਣ ਤੋਂ ਭਾਵ ਇਹ ਹੈ, ਮੁਕੰਮਲ ਤੌਰ ਤੇ ਮਨਰੇਗਾ ਬੰਦ ਹੋ ਜਾਏਗੀ। ਸਤਿਕਾਰਯੋਗ ਮੇਰੀਓ ਮਾਤਾਓ ਭੈਣੋ, ਤੇ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਭਗਵੰਤ ਮਾਨ, ਉਹਨਾਂ ਨੇ ਪੰਜਾਬ ਦੀ ਵਿਧਾਨ ਸਭਾ ਬੁਲਾਈ, ਅੱਸੀ ਲੱਖ ਰੁਪਇਆ ਕਰੋੜ ਰੁਪਇਆ ਖਰਚਾ ਕੀਤਾ ਤੇ ਇੱਕ ਨਿੰਦਾ ਪ੍ਰਸਤਾਵ ਲਿਆਂਦਾ, ਜਿਵੇਂ ਪਹਿਲਾਂ ਸੱਤ ਅੱਠ ਨਿੰਦਾ ਪ੍ਰਸਤਾਵ ਲੈ ਕੇ ਆਏ ਹੈ ਕਿ ਇਹ ਮਨਰੇਗਾ ਦਾ ਕਾਨੂੰਨ ਗਲਤ ਬਣਾਇਆ ਜਾ ਰਿਹਾ ਹੈ। ਉਹ ਭਲਿਆ ਮਾਨਸਾ, ਹਜੇ ਕਾਨੂੰਨ ਬਣਿਆ ਨਹੀਂ ਸੀ ਤਾਂ ਤੇਰੇ ਰਾਜ ਦੇ ਵਿੱਚ ਕੇਵਲ ਬਾਰਾਂ ਪਰਿਵਾਰਾਂ ਨੂੰ ਲੁਧਿਆਣੇ 'ਚ ਇੱਕ ਲੱਖ ਇੱਕੀ ਹਜ਼ਾਰ ਪਰਿਵਾਰਾਂ ਚੋਂ ਕੇਵਲ ਬਾਰਾਂ ਪਰਿਵਾਰਾਂ ਨੂੰ ਸੌ ਦਿਨ ਦਾ ਰੋਜ਼ਗਾਰ ਮਿਲਿਆ।
ਤੂੰ ਹੁਣ ਕੀ ਕਰ ਰਿਹਾ ਹੈ? ਕਿਉਂ ਲੋਕਾਂ ਨੂੰ ਬੇਵਕੂਫ ਬਣਾ ਰਹੇ ਹੋ? ਪੈਸਾ ਰੱਖੋ ਔਰ ਇਹ ਗੱਲ ਕਹੋ ਪੰਜਾਬ ਦੀ ਵਿਧਾਨ ਸਭਾ 'ਚ ਕਿ ਮੈਂ ਜਦ ਤੱਕ ਇਹ ਕਾਲਾ ਕਾਨੂੰਨ ਵਾਪਸ ਨਹੀਂ ਹੁੰਦਾ, ਤਦ ਤੱਕ ਮੈਂ ਤਦ ਤੱਕ ਮੈਂ ਪੰਜਾਬ ਦੇ ਲੋਕਾਂ ਦੀ ਮਨਰੇਗਾ ਬੰਦ ਨਹੀਂ ਹੋਣ ਦਿਆਂਗਾ। ਅੱਜ ਪੰਜਾਬ ਦੇ ਹਾਲਾਤ ਬਹੁਤ ਮਾੜੇ ਐ। ਹਜ਼ਾਰ ਰੁਪਏ ਨੂੰ ਤਰਸ ਰਹੀਆਂ ਮੇਰੀਆਂ ਮਾਵਾਂ। ਹੁਣ ਸਕੀਮ ਬਣਾਉਂਦਾ ਫਿਰਦਾ ਹੈ, ਕਹਿੰਦਾ ਦਿਆਂਗੇ ਹਜ਼ਾਰ ਰੁਪਿਆ, ਇਲੈਕਸ਼ਨ ਆ ਗਿਆ, ਪੈਸੇ ਲੈ ਲਿਓ ਲੇਕਿਨ ਝਾੜੂ ਨੂੰ ਵੋਟਾਂ ਨਾ ਪਾਇਓ। ਮੇਰੀਓ ਸਤਿਕਾਰਯੋਗ ਮਾਤਾਓ ਭੈਣੋ, ਆਪਣਾ ਬੇੜਾ ਮਾੜਾ ਹਾਲ ਕਰਤਾ ਇਹਨੇ, ਪੰਜਾਬ ਦਾ ਮਾੜਾ ਹਾਲ ਕਰਤਾ ਇਸ ਵਿਅਕਤੀ ਨੇ। ਅੱਜ ਪੰਜਾਬ ਦੇ ਅੰਦਰ ਨਾ ਕੋਈ ਇੰਡਸਟਰੀ ਲਾ ਰਿਹਾ ਹੈ, ਲਾਅ ਐਂਡ ਆਰਡਰ ਦੀ ਸਥਿਤੀ ਖਰਾਬ ਹੈ, ਪੰਜਾਬ ਦੇ ਆਰਥਿਕ ਸੰਕਟ ਹੈ। ਅੱਜ ਮੈਂ ਵੇਖ ਰਿਹਾ ਸੀ ਬਘੇਲ ਸਾਹਿਬ, ਇੱਕ ਲੱਖ ਪਚੱਤਰ ਹਜ਼ਾਰ ਰੁਪਏ ਸੋਨਾ ਹੋ ਗਿਆ, ਸੋਨਾ ਇੱਕ ਲੱਖ ਪਚੱਤਰ ਹਜ਼ਾਰ ਹੋ ਗਿਆ ਬਾਰਾਂ ਸਾਲਾਂ 'ਚ। ਮਨਮੋਹਨ ਸਿੰਘ ਦੇ ਰਾਜ ਇਹ ਸੋਨਾ ਬਾਈ ਹਜ਼ਾਰ ਰੁਪਏ ਤੋਲਾ ਹੁੰਦਾ ਸੀਗਾ। ਆ ਸਾਡਾ ਗੈਸ ਦਾ ਸਿਲੰਡਰ ਸਾਢੇ ਤਿੰਨ ਸੌ ਦਾ ਮਿਲਦਾ ਸੀਗਾ, ਅੱਜ ਸਾਢੇ ਬਾਰਾਂ ਸੌ ਦਾ ਹੋ ਗਿਆ। ਆ ਚਾਰ ਸੌ ਰੁਪਏ ਦਾ ਗੱਟਾ ਡੀਏਪੀ ਦਾ ਮਿਲਦਾ ਹੁੰਦਾ ਸੀ, ਸੌ ਰੁਪਏ ਦਾ ਹੋ ਗਿਆ, ਜਿਹੜਾ ਮਿਲਦਾ ਨਹੀਂ ਹੈ। ਸੋ ਮੈਂ ਆਪ ਨੂੰ ਕਹਿਣਾ ਚਾਹਣਾ ਕਿ ਤਕੜੇ ਹੋ ਜਾਓ, ਤਕੜੇ ਹੋ ਜਾਓ। ਆਪਾਂ ਸਾਰਿਆਂ ਨੇ ਰਲ ਕੇ ਪੰਜਾਬ ਦੀ ਲੜਾਈ ਲੜਨੀ ਹੈ, ਪੰਜਾਬ ਦੇ ਕਾਮਿਆਂ ਦੀ ਲੜਾਈ ਲੜਨੀ ਹੈ, ਕਿ ਪੰਜਾਬ ਦੇ ਗਰੀਬਾਂ ਦੀ, ਮਿੱਧਿਆਂ ਦੀ, ਕੁਚਲਿਆਂ ਦੀ, ਪੰਜਾਬ ਦੇ ਕਿਸਾਨਾਂ ਦੀ, ਪੰਜਾਬ ਦੇ ਵਪਾਰੀਆਂ ਦੀ, ਪੰਜਾਬ ਦੇ ਉਹਨਾਂ ਤਮਾਮ ਲੋਕਾਂ ਦੀ ਜਿਨ੍ਹਾਂ ਨੇ ਪੰਜਾਬ ਨੂੰ ਬਣਾਇਆ ਹੈ, ਉਹਨਾਂ ਦੀ ਅਸੀਂ ਲੜਾਈ ਲੜਨੀ ਹੈ। ਮੇਰੇ ਸਤਿਕਾਰਯੋਗ ਭਰਾਓ, ਮੈਂ ਤੁਹਾਡਾ ਸਾਰਿਆਂ ਦਾ ਬਹੁਤ ਧੰਨਵਾਦ ਕਰਨਾ ਚਾਹਣਾ। ਸਰ, ਇੱਕ ਦਾਖੇ ਦੇ ਲੋਕ ਹੈ ਭਾਈ, ਬੋਲੋ ਸਾਰੇ ਦਾਖੇ ਵਾਲੇ ਹੱਥ ਖੜੇ ਕਰੋ, ਸਾਰੇ ਦਾਖੇ ਵਾਲੇ ਹੱਥ ਖੜੇ ਕਰੋ। ਇਹ ਕਈ ਵਾਰੀ ਹੁੰਦਾ ਹੈ ਸਰ ਕਿ ये इधर उधर से नहीं बुलाया किसी को, ये ਹਲਕੇ ਕਾ ਨਰੋਲ ਜਿਹੜਾ ਇਹ ਦਾਖੇ ਦਾ ਇਕੱਠ ਹੈ ਬਈ, ਮਾਰੋ ਨਾਰਾ ਮਾਰੋ, Congress ਪਾਰਟੀ, Congress ਪਾਰਟੀ। ਸੋ ਅੱਜ ਮੈਂ ਇੱਕ ਗੱਲ ਹੋਰ ਕਹਿਣੀ ਚਾਹਣਾ। ਆ ਪਿੱਛੇ ਜੇ ਬਲਾਕ ਸੰਮਤੀ ਦੀਆਂ ਚੋਣਾਂ ਹੋਈਆਂ, ਅਸੀਂ ਦਸ ਸੀਟਾਂ ਜਿੱਤੇ। ਬੈਠੇ ਰਹੋ ਬਈ ਦੋ ਮਿੰਟ।
ਠੀਕ ਹੈ, ਕੋਈ ਬੰਦਾ ਦੋ ਸੀਟਾਂ ਜ਼ਿਆਦਾ ਜਿੱਤ ਗਿਆ ਹੋਣਾ ਹੈ। ਬਹੁਤ ਸਾਰੇ ਲੋਕਾਂ ਨੇ ਕਿਹਾ ਕਿ ਪਤਾ ਨਹੀਂ ਦਾਖਾ, ਔਰ ਮੈਂ ਅੱਜ ਦੇ ਇਸ ਇਕੱਠ 'ਚ ਕਹਿਣਾ ਚਾਹਣਾ, ਉਹ ਸਾਡਾ ਵੱਡਾ ਭਰਾ ਜਿਹਨੇ ਪੰਦਰਾਂ ਸਾਲਾਂ 'ਚ ਕਾਂਗਰਸ ਪਾਰਟੀ ਦੀ ਸੇਵਾ ਕੀਤੀ ਹੈ, ਜਿਹੜਾ ਕਾਂਗਰਸ ਪਾਰਟੀ ਦੇ ਨਾਲ ਹਮੇਸ਼ਾ ਖੜਿਆ, ਪਤਾ ਨਹੀਂ ਕਿੱਥੇ ਕਿੱਥੇ ਜਾ ਕੇ ਹੱਥ ਜੋੜਦਾ ਹੈ, ਕਾਂਗਰਸ ਪਾਰਟੀ ਦਾ ਝੰਡਾ ਬੁਲੰਦ ਰਹੇ। ਔਰ ਤੁਸੀਂ ਲੋਕਾਂ ਨੇ ਅੱਜ ਇਸ ਗੱਲ ਤੇ ਮੋਹਰ ਲਾਤੀ ਹੈ। ਮੇਰੀ ਬੇਨਤੀ ਹੈ ਤੁਹਾਨੂੰ ਸਾਰਿਆਂ ਨੂੰ, ਦਾਖੇ ਵਾਲਿਓ, ਇਸ ਬੰਦੇ ਨੂੰ ਐਮਐਲਏ ਨਹੀਂ ਬਣਿਆ, ਲੇਕਿਨ ਇਸ ਬੰਦੇ ਨੇ ਐਮਐਲਏ ਤੋਂ ਜ਼ਿਆਦਾ ਕੰਮ ਦਾਖੇ ਦੇ ਲੋਕਾਂ ਦੇ ਔਰ ਆਪਣੇ ਲੋਕਾਂ 'ਚ ਵਿਚਰਿਆ। ਜੇ ਮੇਰੀ ਗੱਲ ਗਲਤ ਹੈ ਤਾਂ ਦੱਸ ਦਿਓ। ਲੋ ਇੱਕ ਅੱਜ ਦੀ ਇਸ ਰੈਲੀ ਤੇ ਅੱਜ ਦੀ ਇਸ ਰੈਲੀ ਤੇ ਇਹ ਵੀ ਪ੍ਰਣ ਕਰਕੇ ਜਾਓ ਕਿ ਸੰਦੀਪ ਸਿੰਘ ਸੰਧੂ ਨੂੰ ਅਸੀਂ ਉਹਦਾ ਮੁੱਲ ਮੋੜਾਂਗੇ, ਟਾਈਮ ਆਉਣ ਤੇ ਮੁੱਲ ਮੋੜਾਂਗੇ। ਦਾਖੇ ਵਾਲਿਓ, ਤਗੜੇ ਹੋ ਕੇ, ਔਰ ਅਸੀਂ ਤੁਹਾਡੀ ਸੇਵਾ ਦੇ ਵਿੱਚ ਮੈਂ ਔਰ ਸੰਦੀਪ ਸੰਧੂ ਸਾਹਿਬ, ਜੇ ਕਿਤੇ ਗਲਤੀ ਹੋ ਗਈ ਅਸੀਂ ਮਾਫੀ ਵੀ ਮੰਗਦੇ ਹਾਂ, ਲੇਕਿਨ ਤੁਹਾਡੀ ਸੇਵਾ ਦੇ ਵਿੱਚ ਹਮੇਸ਼ਾ ਤੁਹਾਡੇ ਕੂਕਰ ਬਣ ਕੇ, ਤੁਹਾਡੇ ਬੂਟ ਝਾੜ ਕੇ ਤੁਹਾਡੀ ਇਸੇ ਤਰ੍ਹਾਂ ਸੇਵਾ ਕਰਦੇ ਰਵਾਂਗੇ। ਮੇਰੇ ਹੱਥ ਜੋੜ ਕੇ ਬੇਨਤੀ ਹੈ, ਇਸੇ ਤਰ੍ਹਾਂ ਤੁਸੀਂ ਸਾਰਿਆਂ ਨੇ ਤਕੜੇ ਹੋ ਕੇ ਕਾਂਗਰਸ ਪਾਰਟੀ ਨੂੰ ਬੁਲੰਦ ਰੱਖਣਾ ਤੇ ਸੰਦੀਪ ਸਿੰਘ ਸੰਧੂ ਨੂੰ ਚੜ੍ਹਦੀ ਕਲਾ 'ਚ ਰੱਖਣਾ। ਲਓ ਵੀ ਤਿੰਨ ਨਾਰੇ: Congress party, Congress party, Mallikarjun Kharge, ਕਿਸਾਨ ਮਜ਼ਦੂਰ ਏਕਤਾ, rahulgandhi, ਮਜ਼ਦੂਰਾਂ ਦਾ ਹੱਕ ਲੈ ਕੇ ਰਵਾਂਗੇ।